ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਆਪਾਂ ਨੂੰ ਸਾਰਿਆਂ ਨੂੰ ਠੀਕ ਰੱਖੇ, ਤੰਦਰੁਸਤੀ ਬਖਸ਼ੀ ਰੱਖੇ। ਤੇ Avneet Vlogs channel ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਨਾ ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਗਈ ਸੀ। ਅੱਜ ਯਾਨੀ ਕਿ ਰਾਤ ਬਹੁਤ ਵੱਡੀ ਪ੍ਰੋਬਲਮ ਆ ਗਈ ਸੀ। ਪ੍ਰੋਬਲਮ ਇਸ ਕਰਕੇ ਆ ਗਈ ਸੀਗੀ, ਇੱਕ ਤਾਂ ਲਾਈਟ ਹੀ ਨਹੀਂ ਸੀ, ਕੱਲ੍ਹ ਦਿਨ ਦੀ ਲਾਈਟ ਹੀ ਨਹੀਂ ਸੀਗੀ ਤੇ ਰਾਤ ਵੀ ਲਾਈਟ ਹੀ ਨਹੀਂ ਸੀਗੀ। ਤੇ ਕੁਛ ਬੱਚਿਆਂ ਦੇ ਪਾਪਾ ਦੀ ਤਬੀਅਤ ਹੋ ਗਈ ਸੀ ਖਰਾਬ, ਇਹਨਾਂ ਨੂੰ ਬੁਖਾਰ ਹੋ ਗਿਆ ਸੀਗਾ ਤੇ ਸਾਰੀ ਰਾਤ ਹੀ ਨਹੀਂ ਨੀਂਦ ਆਈ, ਕਿਉਂਕਿ ਜਦੋਂ ਇਹਨਾਂ ਨੂੰ ਨਹੀਂ ਨੀਂਦ ਆਈ ਫਿਰ ਸਾਨੂੰ ਕਿੱਥੋਂ ਨੀਂਦ ਆਉਂਦੀ ਆ, ਹਨਾ? ਪਰੇਸ਼ਾਨੀ ਆਈ ਜਾਂਦੀ ਸਾਰਿਆਂ ਨੂੰ ਰਾਤ ਨੂੰ। ਤੇ ਅਸੀਂ ਇੱਥੋਂ ਦਵਾਈ ਲਈ ਤਾਂ ਸੀਗੀ ਤੇ ਇੱਥੋਂ ਵਾਲੇ ਡਾਕਟਰ ਤੋਂ ਆਰਾਮ ਨਹੀਂ ਆਇਆ ਤੇ ਅੱਜ ਅਸੀਂ ਲੈ ਕੇ ਚੱਲੇ ਇਹਨਾਂ ਨੂੰ ਹੁਣ ਹਸਪੀਟਲ। ਦੇਖਦੇ ਹਾਂ ਹੁਣ ਹਸਪੀਟਲ ਜਾ ਕੇ ਡਾਕਟਰ ਸਾਹਿਬ ਕੀ ਬੋਲਦੇ ਆ, ਵੀ ਇਨਫੈਕਸ਼ਨ ਆ ਕਿ ਬੁਖਾਰ ਆ, ਹਨਾ? ਫਿਰ ਉੱਥੋਂ ਦਵਾਈ ਲੈ ਕੇ ਆਉਣੀ ਆ। ਤੇ ਰਾਤ ਫਿਰ ਲਾਈਟ ਹੈ ਨਹੀਂ ਸੀਗੀ ਤੇ ਦੇਖੋ ਘਰ ਦਾ ਸਾਰਾ ਕੰਮ ਹਜੇ ਤੱਕ ਪਿਆ ਗਾ, ਕਿਉਂਕਿ ਲੇਟ ਉੱਠੇ ਸੀ ਕੁਛ ਤਾਂ ਫਿਰ ਰਾਤ ਇਹਨਾਂ ਨੂੰ ਨੀਂਦ ਨਹੀਂ ਆਏਗੀ ਤੇ ਫਿਰ ਸਾਨੂੰ ਵੀ ਨਹੀਂ ਕੋਲੇ ਨੀਂਦ ਆਏਗੀ। ਤੇ ਅਸੀਂ ਉੱਠੇ ਸੀਗੇ ਲੇਟ ਤੇ ਘਰ ਦਾ ਸਾਰਾ ਕੰਮ ਪਿਆ। ਬੱਚੇ ਵੀ ਜਲਦੀ ਜਲਦੀ ਹੁਣ ਤਿਆਰ ਹੋ ਕੇ ਤੇ ਗਏ ਸਕੂਲ। ਤੇ ਮੈਂ ਬਣਾਈ ਆ ਆਲੂ ਗੋਭੀ ਦੀ ਸਬਜ਼ੀ ਤੇ ਰਾਤ ਥੋੜ੍ਹੀ ਜਿਹੀ ਸਬਜ਼ੀ ਬਚ ਗਈ ਸੀ, ਬੱਚੇ ਤਾਂ ਸੁਬਾਹ ਉਹੀ ਰੋਟੀ ਖਾ ਕੇ ਜਾ ਵੜੇ ਹੈਗੇ, ਥੋੜ੍ਹੀ ਥੋੜ੍ਹੀ ਸਬਜ਼ੀ ਬਚੀ ਪਈ ਸੀਗੀ। ਹਾਂਜੀ, ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਅੱਜ ਆਪਾਂ ਸਾਰੇ ਦਿਨ ਦਾ ਵਲੌਗ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਹੁਣ ਆਪਾਂ ਕਰਦੇ ਹਾਂ ਘਰ ਦਾ ਸਾਰਾ ਕੰਮ, ਤੇ ਮੈਂ ਸਾਰਾ ਘਰ ਦਾ ਕੰਮ ਕਰਕੇ ਤੇ ਫਿਰ ਅਸੀਂ ਚੱਲੇ ਹਾਂ ਡਾਕਟਰ ਕੋਲੇ ਦਵਾਈ ਲੈਣ।
ਚਾਹ ਗਰਮ ਹੋ ਗਈ?
ਚਾਹ ਗਰਮ ਹੋ ਗਈ ਤੇ ਹੁਣ ਮੈਂ ਤੁਹਾਨੂੰ ਫੜਾ ਦਿੰਦੀ ਹਾਂ। ਮੈਂ ਜਲਦੀ ਜਲਦੀ ਕੰਮ ਕਰ ਲੂੰਗੀ, ਫਿਰ ਆਪਾਂ ਚੱਲ ਵੜਾਂਗੇ ਦਵਾਈ ਲੈਣ। ਥੋੜਾ ਕੱਪ ਜਿਹਾ ਕਿੱਥੇ ਰੱਖਿਆ ਸੀ ਕਿ ਅੰਦਰ ਹੀ ਸੀਗਾ?
ਅੰਦਰ ਪਿਆ।
ਤੇ ਮੈਂ ਇੱਥੇ ਹੋਰ ਹੀ ਲੈ ਲੈਂਦੀ ਹਾਂ ਪਤਾ। ਇੱਕ ਨਾ ਬੱਚੇ ਵੀ ਰਾਤ ਦੀ ਸਬਜ਼ੀ ਬਚੀ ਪਈ ਸੀਗੀ, ਉਸੇ ਨਾਲ ਹੀ ਇੱਕ ਇੱਕ ਪਰੌਂਠਾ ਖਾ ਕੇ ਜਾ ਵੜੇ ਆ, ਕਿਉਂਕਿ ਫਿਰ ਲੇਟ ਉੱਠੇ ਨਾ ਉਹਦੇ ਕਰਕੇ। ਆਹ ਲਓ ਫੜੋ ਚਾਹ। ਚੱਲ ਗਏ ਜੀ ਦਵਾਈ ਲੈਣ ਫਿਰ ਆਪਾਂ? ਫਿਰ ਮੈਂ ਘਰ ਦਾ ਕੰਮ ਕੁੰਮ ਤਾਂ ਕਰ ਲਿਆ। ਚੱਲ ਗਏ?
ਚੱਲਦੇ ਆ, ਰੁਕ ਜਾਓ।
ਹੈਂ?
ਚੱਲਦੇ ਆ ਕੋਈ। ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਹਸਪੀਟਲ। ਤੇ ਰਾਤ ਨਾ ਮੇਰੇ ਇੱਕ ਤਾਂ ਪੇਨ ਹੁੰਦੀ ਆ ਪੇਟ ਦੇ ਵਿੱਚ, ਨਾ ਬੁਖਾਰ ਜ਼ਿਆਦਾ ਹੋ ਗਿਆ ਸੀਗਾ। ਦੋ ਤਿੰਨ ਦਿਨ ਹੋ ਗਏ ਮੈਨੂੰ ਦਵਾਈ ਲੈਂਦੇ ਨੂੰ, ਆਰਾਮ ਨਹੀਂ ਆ ਰਿਹਾ ਸੀਗਾ। ਇਸੇ ਕਰਕੇ ਹੁਣ ਅਸੀਂ ਹਸਪੀਟਲ ਚੱਲੇ ਹਾਂ। ਪਹਿਲਾਂ ਮੈਂ ਉੱਥੋਂ ਦਵਾਈ ਲੈ ਕੇ ਆਇਆ ਸੀਗਾ, ਆਰਾਮ ਆ ਗਿਆ ਸੀਗਾ। ਹਾਂਜੀ, ਹਸਪੀਟਲ ਦੇ ਆਪਾਂ ਬਿਲਕੁਲ ਨੇੜੇ ਆ ਗਏ ਹਾਂ ਬਸ। ਚਲੋ ਚੱਲਦੇ ਹਾਂ ਡਾਕਟਰ ਕੋਲੇ, ਵੇਖਦੇ ਹਾਂ ਕੀ ਕਹਿੰਦੇ ਆ।
ਹਾਂਜੀ, ਆ ਗਿਆ ਹਸਪੀਟਲ, ਹਸਪੀਟਲ ਦਾ ਮੇਨ ਗੇਟ। ਹੁਣ ਆਪਾਂ ਐਂਟਰੀ ਕਰਾਂਗੇ।
ਨਹੀਂ, ਪਹਿਲਾਂ ਆਏ ਦੋ ਤਿੰਨ ਵਾਰ।
ਪਹਿਲਾਂ ਇੱਕ ਵਾਰੀ ਆਏ ਹੈਗੇ ਆ, ਇੱਕ ਦੋ ਵਾਰੀ।
ਬਲਜੀਤ ਸਿੰਘ ਦੇ ਨਾਂ ਤੇ ਆਈ। ਬਲਜੀਤ ਸਿੰਘ।
ਹਾਂਜੀ, ਹੁਣ ਡਾਕਟਰ ਸਾਹਿਬ ਨੇ ਟੈਸਟ ਲਿਖਤੇ ਤੇ ਚੱਲੇ ਆਂ ਅਸੀਂ ਟੈਸਟ ਕਰਾਉਣ। ਵਿੱਚ ਹੀ ਲੈਬੋਰਟਰੀ ਬਣੀ ਹੈਗੀ। ਟੈਸਟ ਅਸੀਂ ਦੇ ਆਂਦੇ ਆ ਤੇ ਲੈਬੋਰਟਰੀ ਵਾਲੇ ਕਹਿੰਦੇ ਨਾ ਅੱਧਾ ਕੁ ਘੰਟਾ ਲੱਗੂਗਾ ਟੈਸਟਾਂ ਤੇ, ਤੇ ਫਿਰ ਅਸੀਂ ਵੇਟ ਕਰਦੇ ਹਾਂ ਹੁਣ ਇੱਥੇ ਬੈਠੇ। ਆਹ ਨਮਕੀਨ ਭੁਜੀਆ ਨੀਗਾ, ਆਹ ਵਾਲਾ ਮਿਕਸ। ਹਾਂ, ਟੈਸਟ ਤਾਂ ਆ ਗਏ ਤੇ ਵੈਸੇ ਠੀਕ ਆ ਉਹ ਕਹਿੰਦੇ, ਤੇ ਥੋੜ੍ਹੀ ਬਹੁਤੀ ਜਿਹੀ ਪ੍ਰੋਬਲਮ ਹੈਗੀ, ਮਾੜੀ ਮੋਟੀ ਇਨਫੈਕਸ਼ਨ ਜਿਹੀ ਆ।
ਹੁਣ ਅਸੀਂ ਘਰੇ ਆ ਗਏ ਆ ਤੇ ਆਹ ਡਾਕਟਰ ਸਾਹਿਬ ਨੇ ਦਵਾਈ ਦਿੱਤੀ ਆ। ਖੋਲਿਓ ਮਾੜਾ ਜਿਹਾ।
ਅੱਛਾ, ਪਹਿਲਾਂ ਪੇਪਰ ਚੱਲੀ ਜਾਂਦੇ ਸੀ ਨਾ?
ਹਾਂ, ਪੇਪਰ ਚੱਲਦੇ ਸੀ ਨਾ, ਉਸ ਹਿਸਾਬ ਨਾਲ।
ਆਹ ਦਿੱਤੀ ਹੈ ਦਵਾਈ, ਦਵਾਈ ਆਈ ਹੈ 1400 ਰੁਪਏ ਦੀ। 1400 ਦੀ ਹੈ, 1400 ਰੁਪਏ ਟੋਟਲ ਲੱਗਿਆ ਸਾਰਾ।
ਟੈਸਟ ਸਣੇ 1400 ਰੁਪਇਆ ਲੱਗ
ਟੈਸਟਾਂ ਸਣੇ ਆ ਵੇਖ ਲਓ।
700 ਰੁਪਇਆ ਟੈਸਟ ਤੇ ਲੈ 700 ਦੀ ਇਹ ਦਵਾਈ ਆਈ ਆ। ਬਹੁਤ ਮਹਿੰਗੀ ਦਵਾਈ ਵੈਸੇ, ਡਾਕਟਰ ਤੋਂ ਆਰਾਮ ਆ ਜਾਂਦਾ, ਤਾਂਹੀਓ ਅਸੀਂ ਇਸ ਡਾਕਟਰ ਕੋਲੇ ਜਾਂਦੇ ਹੁੰਦੇ ਆ। ਤੇ ਆਉਂਦਿਆਂ ਨੇ ਆ ਲਿਆਂਦੇ ਸੀ ਥੋੜੇ ਜਿਹੇ ਅਸੀਂ।
ਆਹ ਕਿੰਨੂ ਲਿਆਂਦੇ ਆ, ਟਮਾਟਰ ਲਿਆਂਦੇ ਆ ਤੇ ਮਿਰਚਾਂ ਲਿਆਂਦੀਆਂ। ਆਹ ਸਾਡੀ ਲਾਈਫ ਆ ਜੀ, ਵੇਖ ਲਓ। ਸਹੀ ਗੱਲ।
ਹਾਂ, ਦਵਾਈ ਲਿਆ ਕੇ ਮੈਨੂੰ ਲੱਗਦਾ ਦਵਾਈ ਨੂੰ ਵੇਖ ਕੇ ਠੀਕ ਹੋ ਗਏ, ਹਨਾ?
ਨਹੀਂ, ਵੇਖ ਕੇ ਤਾਂ ਠੀਕ ਹੋ ਗਿਆ, ਠੀਕ ਹੋ ਜਾਊ, ਚੱਲ ਨੀਂਦ ਨਹੀਂ ਆਉਂਦੀ ਰਾਤ ਨੂੰ, ਵਧੀਆ ਸਮਾਂ ਡਿਪਰੈਸ਼ਨ ਦੀ ਪ੍ਰੋਬਲਮ ਨਹੀਂ।
ਠੀਕ। ਅਸੀਂ ਖਾਂਦੇ ਰੋਟੀ ਰੂਟੀ, ਸੁਬਾਹ ਰੋਟੀ ਖਾਧੀ ਨਹੀਂ ਸੀਗੀ ਤੇ ਫਿਰ ਕੰਮ ਕੁਮ ਕਰਕੇ ਨਾ ਤੇ ਜਲਦੀ ਜਾ ਵੜੇ ਸੀਗੇ ਦਵਾਈ ਲੈਣ। ਤੇ ਹੁਣ ਅਸੀਂ ਰੋਟੀ ਰੂਟੀ ਖਾਂਦੇ ਹੈਗੇ ਆ।
ਰੋਟੀ ਖਾਂਦੇ ਆ, 2 ਵੱਜ ਗਏ, ਅੱਗੇ ਵੇਲੇ 1 ਵਜੇ ਰੋਟੀ ਖਾਂਦੇ ਆ, 1 ਘੰਟਾ ਲੇਟ ਆ।
ਹਾਂਜੀ, ਤੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨੈਕਸਟ ਵਲੌਗ 'ਚ।
ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਜੀ।